ਹਵਾਰਾ ਕਮੇਟੀ ਦੇ ਮੁੱਖ ਬੁਲਾਰੇ ਪ੍ਰੋਫੈਸਰ ਬਲਜਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਮਹਾਰਾਸ਼ਟਰ ਦੀ ਏਕਨਾਥ ਸ਼ਿੰਦੇ ਸਰਕਾਰ ਨੇ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦੇ ਕੇ ਸਿੱਖਾਂ ਦੀ ਅਤੇ ਗੁਰੂ ਧਾਮਾਂ ਦੀ ਹੋਂਦ ਨੂੰ ਖਤਰੇ ਦੇ ਵਿੱਚ ਪਾ ਦਿੱਤਾ ਹੈ। ਉਹਨਾਂ ਕਿਹਾ ਕਿ ਕੁਝ ਮਹੀਨੇ ਪਹਿਲਾਂ ਸਰਕਾਰ ਨੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਪ੍ਰਸ਼ਾਸਕ ਗੈਰ ਸਿੱਖ ਨਿਯੁਕਤ ਕੀਤਾ ਸੀ। ਉਸ ਵੇਲੇ ਸਿੱਖਾਂ ਦੇ ਵੱਲੋਂ ਜਿਹੜੇ ਕਿ ਵੱਡੇ ਪੱਧਰ ਉੱਤੇ ਰੋਸ ਪ੍ਰਗਟ ਕੀਤੇ ਹੋ ਜਾਣ ਤੋਂ ਬਾਅਦ ਪ੍ਰਸ਼ਾਸਕ ਬਦਲ ਕੇ ਸਿੱਖ ਲਗਾ ਦਿੱਤਾ ਗਿਆ ਸੀ, ਪਰ ਹੁਣ ਤਾਂ ਉੱਨੀ ਸੌ ਛਪੰਜਾ ਦਾ ਐਕਟ ਬਦਲ ਕੇ ਸਿੱਖ ਸੰਸਥਾਵਾਂ ਅਤੇ ਸਿੱਖ ਮੈਂਬਰ ਪਾਰਲੀਮੈਂਟ ਦੀ ਨੁਮਾਇੰਦਗੀ ਖਤਮ ਕਰਕੇ ਸਤਾਰਾਂ ਮੈਂਬਰੀ ਬੋਰਡ ਦੇ ਵਿੱਚੋਂ ਬਾਰਾਂ ਮੈਂਬਰ ਸਰਕਾਰ ਦੇ ਵੱਲੋਂ ਨਾਮਜ਼ਦ ਕੀਤੇ ਜਾਣ ਦਾ ਫੈਸਲਾ ਕੀਤਾ ਗਿਆ, ਜਿਸ ਨੂੰ ਕਿ ਸਿੱਖ ਕੌਮ ਦੇ ਵੱਲੋਂ ਰੱਦ ਕੀਤਾ ਜਾ ਰਿਹਾ ਹੈ।
ਮੈਂ ਆਪਣੀ ਸ਼ੁਰੂਆਤ ਫਤਿਹ ਦੇ ਨਾਲ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਬਚਪਨ ਵਿੱਚ ਜਦ ਪੜ੍ਹਦੇ ਸੀਗੇ ਤੇ ਇੱਕ ਮੁਹਾਵਰਾ ਸੁਣਿਆ ਸੀਗਾ, ਹਾਥੀ ਕੇ ਦਾਂਤ ਦਿਖਾਣੇ ਕੇ ਔਰ ਖਾਣੇ ਤੇ ਔਰ। ਉਹ ਮੁਹਾਵਰਾ ਅੱਜ ਕੇਂਦਰ ਸਰਕਾਰ, ਜੋ ਭਾਜਪਾ ਦੀ ਸਰਕਾਰ ਹੈ, ਜਿਹਦੀ ਅਗਵਾਈ ਨਰਿੰਦਰ ਮੋਦੀ ਜੀ ਕਰ ਰਹੇ ਨੇ, ਇਹ ਇਨ ਬਿਨ ਇਹ ਮੁਹਾਵਰਾ ਇਹਨਾਂ ਤੇ ਲਾਗੂ ਹੁੰਦਾ ਹੈ। ਇਹ ਕਹਿੰਦੇ ਜ਼ਰੂਰ ਨੇ ਕਿ ਸਿੱਖ ਗੁਰੂਆਂ ਨੇ ਭਾਰਤ ਵਾਸਤੇ, ਹਿੰਦੁਸਤਾਨ ਵਾਸਤੇ ਬਹੁਤ ਕੁਝ ਕੀਤਾ। ਉਹਨਾਂ ਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਚਾਰ ਸੌ ਸਾਲਾ ਵੀ ਮਨਾਉਂਦੇ ਨੇ, ਪੰਜ ਸੌ ਪੰਜਾਹ ਸਾਲਾਂ ਤੇ ਵਚਨ ਵੀ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਕਿ ਅਸੀਂ ਬੰਦੀ ਸਿੰਘ ਛੱਡਾਂਗੇ। ਐਲਾਨਾਮੇ ਬਹੁਤ ਨੇ, ਲੇਕਿਨ ਨਾਲ ਦੇ ਨਾਲ ਸਾਡੇ ਤੇ ਕੁਹਾੜਾ ਚੱਲ ਰਿਹਾ ਹੈ। ਅੱਜ ਜਾ ਕੇ ਦੇਖੋ ਹਰਿਦੁਆਰ ਦੇ ਵਿੱਚ ਕੀ ਗਿਆਨ ਗੋਦੜੀ ਗੁਰਦੁਆਰਾ ਉੱਥੇ ਹੈ, ਉਹ ਇਤਿਹਾਸਿਕ ਗੁਰਦੁਆਰਾ ਹੈ।
ਜੀ।
ਉਸ ਇਤਿਹਾਸਿਕ ਗੁਰਦੁਆਰੇ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਬ੍ਰਾਹਮਣਵਾਦ ਦੇ ਉੱਤੇ ਇੱਕ ਕੁਹਾੜਾ ਮਾਰਿਆ ਸੀਗਾ। ਉਹ ਸੂਰਜ ਦੀ ਪੂਜਾ ਕਰ ਰਹੇ ਸੀਗੇ ਤੇ ਸਾਡੇ ਗੁਰੂ ਨੇ ਕਿਹਾ ਨਹੀਂ, ਨਮੋ ਸੂਰਜ ਸੂਰਜੈ। ਅੱਜ ਸੂਰਜਾਂ ਦਾ ਵੀ ਜਿਹੜਾ ਕ੍ਰੀਏਟਰ ਹੈ, ਅਸੀਂ ਉਸ ਨੂੰ ਨਮਸਕਾਰ ਕਰਦੇ ਹਾਂ। ਗਿਆਨ ਗੋਦੜੀ ਦੇ ਇਲਾਵਾ ਸਾਡੇ ਡਾਂਗਮਾਰ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ, ਮੰਗੂ ਮਠ ਗੁਰਦੁਆਰਾ, ਇਹ ਕਾਂਗਰਸ ਨੇ ਨਹੀਂ ਢਾਏ, ਇਹ ਭਾਜਪਾ ਨੇ ਢਾਏ, ਭਾਜਪਾ ਨੇ ਢਾਏ। ਹੁਣ ਇਹਨਾਂ ਨੇ ਕੀ ਕੀਤਾ ਕਿ ਵੀ ਇੱਕ ਕਾਨੂੰਨ ਬਣਾ ਕਰਕੇ ਉੱਨੀ ਸੌ ਛਪੰਜਾ ਵਿੱਚ ਜਿਹੜਾ ਕਾਨੂੰਨ ਸੀਗਾ ਤਖਤ ਹਜੂਰ ਸਾਹਿਬ ਵਾਸਤੇ, ਉਹਨਾਂ ਗੁਰਦੁਆਰਿਆਂ ਦੀ ਮੈਨੇਜਮੈਂਟ ਵਾਸਤੇ, ਉਹਦੇ ਵਿੱਚ ਤਬਦੀਲੀ ਕਰਕੇ ਉਹਨਾਂ ਨੇ ਕਿਹਾ ਕਿ ਵੀ ਨਵਾਂ ਬੋਰਡ ਬਣ ਗਿਆ ਔਰ ਉਹਦੇ ਵਿੱਚ ਸਤਾਰਾਂ ਮੈਂਬਰ ਹੋਣਗੇ, ਸਤਾਰਾਂ ਦੇ ਵਿੱਚੋਂ ਬਾਰਾਂ ਬੰਦੇ ਸਰਕਾਰ ਦੇ ਹੋਣਗੇ।
ਜੀ,
ਸਵਾਲ ਪੈਦਾ ਉੱਠਦਾ, ਕਿਉਂ ਹੋਣਗੇ ਸਰਕਾਰ ਦੇ? ਸਰਕਾਰ ਦਾ ਕੀ ਮਤਲਬ ਹੈ ਕਿ ਸਾਡੇ ਤਖਤਾਂ ਦੇ ਉੱਤੇ ਪ੍ਰਬੰਧਕ ਤੌਰ ਤੇ ਉੱਥੇ ਬੰਦੇ ਲਗਾਏ ਜਾਣ? ਕਿਉਂ?
ਇਹ ਬਣਦਾ ਹੀ ਨਹੀਂ। ਜਦਕਿ ਇੱਕ ਪਾਸੇ ਜਿਹੜਾ ਸੰਵਿਧਾਨ ਹੈ, ਉਹ ਕਹਿੰਦਾ ਹੈ ਕਿ ਸਾਨੂੰ ਫਰੀਡਮ ਹੈ ਆਪਣੇ ਧਰਮ ਦੀ, ਰਿਲੀਜੀਅਸ ਫਰੀਡਮ ਦੀ ਗੱਲ ਕਰਦਾ ਹੈ। ਦੂਜੇ ਬੰਨੇ ਸਾਡੇ ਤੇ ਕਾਨੂੰਨ ਬਣਾਤੇ ਜਾਂਦੇ ਨੇ ਔਰ ਪ੍ਰਬੰਧਕ ਜਿਹੜੇ ਨੇ, ਉਹ ਅੱਜ ਤੋਂ ਛੇ ਮਹੀਨੇ ਪਹਿਲਾਂ ਇੱਕ ਗੈਰ ਸਿੱਖ ਪ੍ਰਬੰਧਕ ਹਜੂਰ ਸਾਹਿਬ ਤਖਤ ਦੇ ਉੱਤੇ ਲਗਾਇਆ ਗਿਆ ਸੀਗਾ। ਸਿੱਖਾਂ ਨੇ ਰੋਸ ਪ੍ਰਗਟ ਕੀਤਾ ਤੇ ਉਹਦੇ ਬਾਅਦ ਉਹਨਾਂ ਨੇ ਇੱਕ ਸਿੱਖ ਨੂੰ ਉੱਥੇ ਪ੍ਰਬੰਧਕ ਦੇ ਤੌਰ ਤੇ ਲਗਾਤਾ। ਅੱਜ ਸਤਾਰਾਂ ਦੇ ਵਿੱਚੋਂ ਬਾਰਾਂ, ਇਹਦਾ ਮਤਲਬ ਹੋ ਗਿਆ।